ਪਿੰਡ ਕੜਿਆਲ ਜੀ। ਇਹ ਇੱਕ ਨਾ ਇਹ ਰਾਤ 1:30 ਵਜੇ ਦੀ ਗੱਲ ਹੈ ਨਾ, ਰਾਤ ਅੱਗ ਲੱਗ ਗਈ ਜੀ ਤੇ ਮੌਕੇ ਤੇ ਪਹੁੰਚੇ ਤਾਂ ਸਾਰੀ ਅੱਗ ਦੀ ਲਾਟਾਂ ਨਿਕਲ ਰਹੀਆਂ ਸੀ ਤੇ ਹੋਇਆ ਕੰਮ ਸਾਰਾ ਕੋਕਾ ਕੋਲਾ ਦੀ ਜਿਹੜੀ ਫਰਿੱਜ ਉਹ ਤੋਂ ਹੋਇਆ। ਪਰ ਤੋਂ ਪਹਿਲਾਂ ਆਪਾਂ ਡਿਸਟ੍ਰੀਬਿਊਟਰ ਨੂੰ ਪਹਿਲਾਂ ਵੀ ਇੱਕ ਵਾਰ ਕੰਪਲੇਂਟ ਕੀਤੀ ਸੀ ਵੀ ਭਾਜੀ ਤੁਹਾਡੀ ਫਰਿੱਜ ਕੰਪਲੇਂਟ ਆ, ਮਤਲਬ ਵੀ ਚੱਲਦੀ ਨਹੀਂ ਸਹੀ ਤਰ੍ਹਾਂ ਤੇ ਇਹਨੂੰ ਕੋਈ ਰਿਪਲੇਸ ਕਰ ਦਿਓ, ਤੇ ਉਹਨਾਂ ਨੇ ਰਿਪਲੇਸ ਨਹੀਂ ਕੀਤੀ। ਇਹਦਾ ਰਾਤੀ ਫਿਰ ਇਹਦਾ ਬਲਾਸਟ ਹੋ ਗਿਆ, ਜਿਹਦੇ ਕਰਕੇ ਸਾਰੀ ਭਾਈ ਅੱਗ ਲੱਗ ਗਈ ਹੈ। ਮੇਰੀ ਕਰਿਆਨੇ ਦੀ ਦੁਕਾਨ ਸਾਰੀ ਇੱਕ ਇਹ ਤੋਂ ਲੈ ਕੇ ਜ਼ੈਡ ਤੱਕ ਸਾਰੀ ਤਹਿਸ ਨਹਿਸ ਹੋ ਗਈ ਹੈ। ਨਾਲ ਮੇਰੀ ਫੀਡ ਸਟੋਰ ਦੀ ਫੀਡ ਵੀ ਸਾਰੀ ਜਾਂਦੀ ਰਹੀ ਹੈ। ਆਹ ਮੇਰੀ ਡੇਅਰੀ ਸੀ, ਨਾਲ ਭਾਈ ਡੇਅਰੀ ਦਾ ਕੁਛ ਨਹੀਂ ਮੇਰਾ ਬਚਿਆ, ਸਾਰਾ ਸਿਸਟਮ ਸੜ ਗਿਆ ਆ। ਤੁਸੀਂ ਵੇਖ ਸਕਦੇ ਜੇ, ਕੁਛ ਨਹੀਂ ਮੇਰਾ ਬਚਿਆ, ਸਾਰਾ ਕੁਝ ਹੀ, ਮੇਰੀ ਬਿਲਡਿੰਗ ਸਾਰੀ ਜਾਂਦੀ ਰਹੀ ਆ, ਬਿਲਡਿੰਗ ਦੇ ਪੱਲੇ ਕੱਖ ਨਹੀਂ ਰਿਹਾ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਾ?
ਇਹ ਭਾਈ ਆਪਾਂ ਨੂੰ ਰਾਤ ਪਤਾ ਲੱਗਾ 1:30 ਵਜੇ ਇਹ ਅੱਗ ਲੱਗੀ ਆ, ਬਲਾਸਟ ਹੋਇਆ 1, 1:15 ਵਜੇ। ਤਾਂ ਆਪਾਂ 1:30 ਵਜੇ ਪਤਾ ਲੱਗਾ, 1:30 ਵਜੇ ਆਪਾਂ ਇੱਥੇ ਜਦੋਂ ਪਹੁੰਚੇ ਹਾਂ।
ਤੁਹਾਡੀ ਰਿਹਾਇਸ਼ ਵੀ ਉੱਤੇ ਹੀ ਹੈ ਕਿ?
ਰਿਹਾਇਸ਼ ਭਾਜੀ ਉੱਪਰ ਹੈ ਆਪਣੀ।
ਹਾਂ, ਕਿਸ ਤਰ੍ਹਾਂ ਫਿਰ ਤੁਹਾਡਾ ਬਚਾਅ ਤੁਸੀਂ ਕਿਸ ਤਰ੍ਹਾਂ
ਤੇ ਨਹੀਂ ਭਾਜੀ, ਸ਼ਾਰਟ ਕਰਦਾ। ਸਾਨੂੰ ਭਾਜੀ ਗੁਆਂਢੀ ਨੇ ਫੋਨ ਕੀਤਾ ਵੀ ਤੁਹਾਡੇ ਇੱਦਾਂ ਮਤਲਬ ਕਿ ਧੂੰਆਂ ਨਿਕਲ ਡਿਆ ਆ, ਤੇ ਅਸੀਂ ਆਣ ਕੇ ਵੇਖਿਆ ਤੇ ਬਹੁਤ ਜ਼ਿਆਦਾ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸੀ ਬਾਹਰ ਸ਼ਟਰ ਦੇ ਰਾਹੀਂ। ਅਸੀਂ ਸ਼ਟਰ ਦੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਅੱਗ ਜ਼ਿਆਦਾ ਹੋਣ ਕਰਕੇ ਸ਼ਟਰ ਨਹੀਂ ਖੁੱਲ੍ਹਿਆ, ਸਾਰੇ ਸ਼ਟਰ ਜਾਮ ਹੋ ਗਏ ਸੀ। ਤੇ ਜਦੋਂ ਆਣ ਕੇ ਵੇਖਿਆ ਤੇ ਕੁਛ ਵੀ ਨਹੀਂ ਬਚਿਆ, ਮਤਲਬ ਬੜਾ। ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਇਹ ਵੀ ਭਾਜੀ ਨੇ ਅੱਧੇ ਘੰਟੇ 'ਚ ਪਹੁੰਚ ਗਏ ਆ। ਇਹਨਾਂ ਵੀ ਆਣ ਕੇ ਪੂਰੀ ਜਦੋਜਹਿਦ ਕੀਤੀ ਆ ਤੇ ਅੱਗ ਬੁਝਾਈ, ਅੱਗ 'ਤੇ ਕਾਬੂ ਪਾਇਆ, ਪਰ ਨਹੀਂ, ਕੁਛ ਨਹੀਂ ਬਚਿਆ ਨਹੀਂ ਆ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਮੇਰਾ ਤੇ ਹੋਇਆ ਨੁਕਸਾਨ ਕੋਕਾ ਕੋਲਾ ਦੇ ਫਰਿੱਜ ਤੋਂ ਵਜ੍ਹਾ ਤੋਂ ਆ। ਇਹ ਮੈਂ ਕੰਪਲੇਂਟ ਵੀ ਕੀਤੀ ਸੀ, ਇਹਨਾਂ ਨੇ ਮੇਰੀ ਚੇਂਜ ਨਹੀਂ ਕੀਤੀ, ਜਿਹਦਾ ਕਰਕੇ ਮੇਰਾ ਇੰਨਾ ਨੁਕਸਾਨ ਹੋਇਆ। ਮੇਰਾ ਕੋਈ ਬਚਿਆ ਕੁਛ ਨਹੀਂ। ਇਹ ਤਾਂ ਤੁਸੀਂ ਮਾੜਾ ਕੈਮਰਾ ਮਾਰੋ, ਇੱਧਰ ਵੀ ਸਾਰਾ ਕੁਛ ਨਹੀਂ ਬਚਿਆ। ਮੰਡੀ ਵਾਲੇ ਪੱਖੇ ਆ, ਸਭ ਜਾਂਦੇ ਰਹੇ ਆ। ਕੋਈ ਮੇਰੀ ਕੋਈ ਇੱਥੋਂ ਕੰਪਿਊਟਰ ਸਿਸਟਮ, ਦੁੱਧ ਵਾਲੀ ਮਸ਼ੀਨਾਂ, ਉਹ ਵੀ ਕੁਛ ਨਹੀਂ ਬਚੀ। ਕਰਿਆਨਾ ਸਟੋਰ ਇਹ ਮੇਰਾ, ਕੁਛ ਨਹੀਂ ਉਹਦਾ ਬਚਿਆ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਫੀਡਾਂ ਸੀ ਮੇਰੀਆਂ, 3-4 ਲੱਖ ਦੀ ਮੇਰੀ ਫੀਡਾਂ ਲੱਗੀਆਂ ਅੰਦਰ, ਉਹ ਵੀ ਜਾਂਦੀਆਂ ਰਹੀਆਂ ਨੇ। ਕਣਕ ਲੱਗੀ ਸੀ ਅੰਦਰ, ਕਣਕ ਵੀ ਨਹੀਂ ਬਚੀ। ਹੋਰ ਜਿੰਨਾ ਕੁ ਸੌਦਾ ਕਰਿਆਨੇ ਦਾ, ਕੋਲਡ ਡਰਿੰਕ ਵਗੈਰਾ, ਕੁਛ ਨਹੀਂ ਬਚਿਆ, ਸਾਰਾ ਕੁਝ ਜਾਂਦਾ ਰਿਹਾ। ਆਹ ਮੇਰੇ ਲੱਗੇ ਆ ਸਾਰਾ ਵੇਖੋ ਇੱਥੇ ਭਾਜੀ, ਫਰਨੀਚਰ ਵਗੈਰਾ ਸਾਰਾ ਸੜ ਗਿਆ ਤੇ ਸਾਰੀ ਬਿਲਡਿੰਗ ਦੀ ਡੰਡ ਲੱਥ ਗਈ ਹੈ, ਸਾਰੀ ਕੰਧਾਂ ਪਾਟ ਗਈਆਂ ਨੇ, ਪੌੜੀਆਂ ਲਮਕ ਗਈਆਂ, ਪੌੜੀਆਂ ਟੁੱਟ ਗਈਆਂ ਨੇ। ਮੈਨੂੰ ਬਸ ਇਹੀ ਮੰਗ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਵੀਰ ਜੀ, ਅੱਜ ਆਏ ਹਾਂ ਕੜਿਆਲ ਦੇ ਵਿੱਚ। ਇੱਥੇ ਅੱਗ ਲੱਗੀ ਸੀ। ਡਬਲ ਸਟੋਰੀ ਕੋਠੀ ਹੈ, ਥੱਲੇ ਦੁਕਾਨ ਹੈ ਇਹਨਾਂ ਦਾ, ਗੋਦਾਮ ਬੜਾ ਤਗੜਾ ਸੀ, ਦੁਕਾਨ ਡੇਅਰੀ ਸੀ, ਨਾਲ ਕਰਿਆਨੇ ਦਾ ਸਮਾਨ ਸੀ ਤੇ ਹੋਰ ਵੀ ਇਹਨਾਂ ਦਾ ਚਲੋ ਕਾਫੀ ਕੰਮ ਆ। ਕਰਿਆਨੇ ਦੀ ਦੁਕਾਨ ਬਹੁਤ ਵੱਡੀ ਸੀ ਇਹਨਾਂ ਦੀ। ਤੇ ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਸਾਰੇ ਬੰਨੇ ਅੱਗ ਦੇ ਨਾਲ ਹੀ ਹਾਲ ਹੋਇਆ ਜੀ। ਦੋ ਗੱਡੀਆਂ ਆਈਆਂ ਸੀ, ਇੱਕ ਹੀ ਨਾਲੇ ਤੋਂ ਆਈ ਸੀ ਤੇ ਇੱਕ ਅੰਮ੍ਰਿਤਸਰੋਂ ਗੱਡੀ ਆਈ ਸੀ, ਜਿਹਦੇ ਨਾਲ ਕਿ ਅਸੀਂ ਬੜੀ ਮੁਸ਼ਤਰਕੀ ਦੇ ਨਾਲ ਇੱਥੇ ਕਾਬੂ ਪਾਇਆ। ਕਾਬੂ ਪਾ ਕੇ ਤੇ ਹੁਣ ਜਿਹੜਾ ਆ ਬਿਲਕੁਲ ਕੰਟਰੋਲ ਆ ਅੱਗ। ਅਸੀਂ ਕੋਠੇ ਤੇ ਆਏ ਵੇਖਣ ਤੇ ਤੁਸੀਂ ਵੇਖ ਸਕਦੇ ਹੋ ਕੀ ਹਾਲ ਹੈ ਇਹਨਾਂ ਦਾ। ਚਾਰ ਚੁਫੇਰੇ ਘੁਮਾ ਦੇ ਵੀਰ ਜੀ ਇੱਕ ਵਾਰੀ। ਜਿਹੜੀ ਕੋਠੀ ਇਹਨਾਂ ਦੀ ਪਾੜ ਗਈ ਹੋਈ ਹੈ, ਅੰਦਰ ਜਿਹੜੇ ਕਮਰੇ ਆ ਉਹਨਾਂ ਦਾ ਬਚਾਅ ਹੋਇਆ ਥੋੜ੍ਹਾ ਜਿਹਾ। ਬਾਕੀ ਤੁਹਾਨੂੰ ਥੱਲੇ ਵੀ ਵਿਖਾ ਦਿੰਦੇ ਆ। ਜਿੱਦਾਂ ਤੁਸੀਂ ਵੇਖਣ ਦੇ ਵੀ ਸਾਰੇ ਕਮਰੇ ਜਿਹੜੇ ਕਮਰੇ ਤੇ ਚਲੋ ਬਚਾਅ ਹੋ ਗਿਆ। ਤੇ ਇੱਕ ਆ ਪੌੜੀ, ਪੌੜੀ ਡਿੱਗ ਪਈ ਇਹਨਾਂ ਦੀ ਥੱਲੇ।